ਉਸ ਸਾਰੀਆਂ ਗੱਲਾਂ ਸਾਹਮਣੇ ਆਈਆਂ ਬਿਲਕੁਲ ਰਿਐਕਸ਼ਨ ਆਉਣਾ ਹੀ ਆਣੀ ਸੀ ਸਭ ਤੋਂ ਪਹਿਲਾਂ ਨਾ ਜੀ ਮਨ ਮੈਸੇਜ ਆਇਆ ਸੀ ਕਿਸੇ ਦੇ ਰਾਹੀਂ ਬੱਬੂ ਮਾਨ ਸਾਹਿਬ ਦਾ ਬਬੂ ਮਾਨ ਸਿੰਘ ਸਾਹਿਬ ਵਾ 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 ਬੱਬੂ ਮਾਨ ਸਾਹਿਬ ਉਹਨਾਂ ਦਿਨ ਜੀ ਇੱਕ ਫਿਲਮ ਰਿਲੀਜ਼ ਹੋਣ ਵਾਲੀ ਮੇਰੇ ਖਿਆਲ 16 ਮਈ ਨੂੰ ਹੁਣੇ ਅੱਛਾ ਠੀਕ ਹੈ ਜੀ ਸ਼ੌਂਕੀ ਸਰਦਾਰ ਅਰੇ ਆਹਾ ਆਹਾ ਉਹਦੇ ਵਿੱਚ ਪੰਜਾਬ ਦੀਆਂ ਦੋ ਬੜੀਆਂ ਹਸਤੀਆਂ ਆਈਆਂ ਇਕ ਤੇ ਬਬੂ ਮਾਨ ਸਾਹਿਬ ਆਪ ਨੇ ਹਾਂਜੀ ਅੱਲਾ ਬਾਕ ਉਹਨਾਂ ਦੇ ਮਾਪੇ ਨੂੰ ਸਲਾਮਤ ਰੱਖੇ ਆਮਨ ਅਤੇ ਇੱਕ ਨੇ ਗੁਗੂ ਗਿਲ ਸਾਹਿਬ ਗੁਗੂ ਗਿਲ ਵੱਡਾ ਨਾ ਉਹ ਬਟਾ ਨਾ ਸ਼ੇਰ ਬਬਰ ਸਰ ਵੱਡਾ ਨਾ ਬਟਾ ਨਾ ਜੀ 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 ਪੰਜਾਬ ਦੀ ਇੰਡਸਟਰੀ ਦੇ ਸ਼ੇਰ ਬਬਰ ਬਬੂ ਮਾਨ ਸਾਹਿਬ ਦਾ ਜਿਹੜਾ ਮੈਨੂੰ ਮੈਸੇਜ ਆਇਆ ਸੀ ਨਾ ਜੀ ਹੂੰ ਹੂੰ ਉਹਨਾਂ ਨੇ ਮੈਨੂੰ ਬਹੁਤ ਡਾਂਟਿਆ ਜਦੋਂ ਤੁਸੀਂ ਸਟੇਟਮੈਂਟ ਦਿੱਤੀ ਸੀ ਉਹਦੇ ਫੌਰਨ ਬਾਅਦ ਸਭ ਤੋਂ ਪਹਿਲੀ ਕਾਲ ਕੇ ਮੈਸੇਜ ਆਇਆ ਹੈ ਮੈਸੇਜ ਆਇਆ ਸੀ ਮੈ ਵੌਇਸ ਮੈਸੇਜ ਆਇਆ ਵੌਇਸ ਮੈਸੇਜ ਆਇਆ ਸੀ ਤਾਂ ਕਾਫੀ ਬਿਜਤੀ ਆ ਲਾਇਗਾ ਸੀ ਸਰ ਉਹਨਾਂ ਨੇ ਮੈਨੂੰ ਨਾ ਜੀ ਇੰਜ ਡਾਂਟਿਆ ਜਿਵੇਂ ਸਭ ਤੋਂ ਛੋਟੇ ਪੁੱਤਰ ਉਹ ਨਹੀਂ ਡਾਂਟੀ ਦੋ ਹਾਏ ਹਾਏ ਵਾ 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 ਉਹਦੇ ਚ ਮੁਹੱਬਤ ਉਹਦੇ ਦੀ ਲਾਡ ਹੁੰਦਾ ਹੈ ਲਾਡ ਲਾਡ ਹੁੰਦਾ ਹੈ ਆਪਣਾਈਏ ਤਾਂ ਹੁੰਦੀ ਹੈ ਵਾ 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 ਮੈਨੂੰ ਉਹਨਾਂ ਦੇ ਬੱਬੂ ਮਾਨ ਸਾਹਿਬ ਤੇ ਬੜਾ ਹੀ ਮਾਨ ਹੋਇਆ ਅਰੇ ਵਾ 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 ਮੇਲ ਮੈਸੇਜ ਗੱਡੀ ਦੇ ਵਿੱਚ ਲਾ ਕੇ ਨਾ ਜੀ ਕੋਈ 10 ਤੋਂ 15 ਵਾਰੀ ਸੁਣਿਆ ਵਾ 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 ਔਰ ਮੈਂ ਉਹਨਾਂ ਦੇ ਮਾਪੇ ਬਾਪ ਵਾਸਤੇ ਦੁਆਵਾਂ ਕਰਦਾ ਰਿਹਾ ਅਰੇ ਵਾ ਵਾ ਕਿ ਕਿੱਸ ਪੰਜਾਬ ਦੀ ਸ਼ੇਰਨੀ ਦਾ ਦੁੱਧ ਪੀਤਾ ਹੈ ਉਹਨਾਂ ਨੇ ਆਹਾਂ ਆਹਾਂ ਲੱਗ ਰਿਹਾ ਸੀ ਵੀ ਕਿਸੇ ਆਹਾਂ ਐਸੀ ਸੋਹਣੀ ਸੁਲੱਖੀ ਮਾਂ ਦਾ ਦੁੱਧ ਪੀਤਾ ਹੈ ਹਾਂ ਅਸੀਂ ਨਾ ਜੀ ਪਿਛਲੇ ਪ੍ਰੋਗਰਾਮ ਦੇ ਵਿੱਚ ਗੱਲ ਕੀਤੀ ਸੀ ਕਿ ਦੋ ਗਰੋਹ ਸਾਹਮਣੇ ਆਣਗੇ ਇੱਕ ਹੋਏਗਾ ਉਹ ਜਿਨ੍ਹਾਂ ਨੇ ਮਾਂ ਦਾ ਦੁੱਧ ਪੀਤਾ ਹੈ ਸ਼ੇਰ ਨਹੀਂ ਮਾਂ ਦਾ ਸ਼ੇਰ ਨਹੀਂ ਮਾਂ ਦਾ ਪੰਜਾਬਣ ਮਾਂ ਦਾ ਅੱਲਾਹੁ ਅਕਬਰ ਤੇ ਇੱਕ ਹੋਏ ਸਾਹਮਣੇ ਆਣਗੇ ਜਿਨ੍ਹਾਂ ਨੇ ਦੁੱਧ ਦੇ ਡੱਬੇ ਦਾ ਦੁੱਧ ਪੀਤਾ ਹੈ ਆਏ ਹਾਏ ਠੀਕ ਹੈ ਸਰ ਹੱਸ ਇਹਨਾਂ ਦੋਵਾਂ ਨੂੰ ਪਹਿਲੇ ਅਲੱਗ-ਅਲੱਗ ਕਰ ਲੀਏ ਬਿਲਕੁਲ ਸਹੀ ਡੱਬੇ ਦਾ ਦੁੱਧ ਪੀਣ ਵਾਲਾ ਜਿਹੜਾ ਬੱਚਾ ਹੁੰਦਾ ਨਾ ਜੀ ਉਹ ਜ਼ੇਨੀ ਔਰ ਜਿਸਮਾਨੀ ਤੌਰ ਤੇ ਔਰ ਆਸਾਬੀ ਤੌਰ ਤੇ ਕਮਜ਼ੋਰ ਹੁੰਦਾ ਕਮਜ਼ੋਰ ਹੁੰਦਾ ਉਹਦੀ ਗੁਫ਼ਤਗੂ ਦੇ ਵਿੱਚ ਗਾਲੀ ਹੁੰਦੀ ਹੈ ਗਾਲ ਕੱਢਦਾ ਹੈ ਬਾਦ اخلاقی ਹੁੰਦੀ ਹੈ ਔਰ ਆਵਾਜ਼ ਉਹਦੀ ਨਾ ਕਮ ਰਹੀ ਹੁੰਦੀ ਹੈ ਖੁਦ ਇਤਮਾਦੀ ਨਹੀਂ ਹੁੰਦੀ ਨਾ ਕੌਨਫੀਡੈਂਸ ਨਹੀਂ ਹੁੰਦਾ ਤੇ ਫਿਰ ਉਹਦੇ ਵਾਸਤੇ ਕਵਰ ਕਰਨ ਵਾਸਤੇ ਉੱਚੀ ਬੋਲਦਾ ਚੀਕਾ ਮਾਰਦਾ ਹੈ ਗਾਲਾਂ ਕੱਢਦਾ ਹੈ ਕਿਉਂਕਿ ਵਿੱਚ ਪੱਲੇ ਕੁਝ ਨਹੀਂ ਹੁੰਦਾ ਉਹ ਡੱਬੇ ਦੀ ਦੁੱਧਲਾ ਹੁੰਦਾ ਸਰ ਖੋਖਲਾ ਹੁੰਦਾ ਨਾ ਵਿੱਚੋਂ ਜੀ ਸਰ ਉਹ ਵੀ ਸਾਰੇ ਸਾਹਮਣੇ ਆ ਗਏ ਹਾਂ ਤੇ ਪੰਜਾਬ ਦੀਆਂ ਸ਼ੇਰਨੀਆਂ ਮਾਵਾਂ ਦੇ ਦੁੱਧ ਪੀਤੇ ਜਿਹੜੇ ਸਾਨੂੰ ਸਾਹਮਣੇ ਆ ਗਏ ਉਹਨਾਂ ਦਾ ਪਹਿਲਾ ਨਾਮ ਬੱਬੂ ਮਾਨ ਸਰ ਵਾ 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 ਉਹਨਾਂ ਨੇ ਮੈਨੂੰ ਲੱਗ ਰਿਹਾ ਕਿ ਤੁਹਾਨੂੰ ਗਿਲੇ ਦਾ ਮੈਸੇਜ ਕੀਤਾ ਪਰ ਤੁਹਾਡੇ ਵਾਸਤੇ ਇੱਕ ਤੋਹਫਾ ਹੈ ਬੜੇ ਪਿਆਰ ਨਾਲ ਤੁਸੀਂ ਦੇ ਰਿਕਾਰਡ ਕਰਕੇ ਰੱਖ ਲਿਓ ਜੀ ਜੀ ਸੇਵ ਕਰ ਲਿਓ ਵਾ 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 ਉਸ ਤੋਂ ਬਾਅਦ ਮੈਨੂੰ ਜਿਹੜਾ ਫੋਨ ਆਇਆ ਉਹ ਆਇਆ ਸਰ ਪਹਿਲਾ ਜੰਜੋਤ ਵਿਰਾਸਤ ਸਰ ਦਾ ਆਹਾਂ ਐਸ ਲਈ ਪੰਜਾਬ ਦੀ ਇੰਡਸਟਰੀ ਦੇ ਵਿੱਚ ਟ੍ਰੈਂਡ ਚੇਂਜਰ ਜਿਸ ਡਾਇਰੈਕਟਰ ਨੂੰ ਕਿਹਾ ਜਾਂਦਾ